ਸਹੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ, ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ, ਸੋ ਵੀਡੀਓ ਦੇ ਨਾਲ ਬਣੇ ਰਹੋ। ਇਹ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕਰ ਰਹੇ ਹਾਂ ਵੀਰੇ, ਬਹੁਤ ਹੀ ਸੋਹਣਾ ਫੈਬਰਿਕ ਲਗਾਇਆ ਹੋਇਆ ਹੈਗਾ। ਇਹ ਹਜੇ ਸੂਟ ਰੈਡੀ ਹੋ ਰਿਹਾ। ਇਹਦਾ ਡਿਜ਼ਾਈਨ I think ਮੈਂ ਪਹਿਲਾਂ ਗਰੁੱਪ 'ਚ ਵੀ ਪਾਇਆ ਸੀਗਾ। ਇਹ ਹਜੇ ਮਸ਼ੀਨਾਂ ਦੇ ਉੱਪਰ ਲੱਗੀ ਹੋਏ ਨੇ ਸੂਟ। ਆਪਾਂ ਇਹ ਵਾਲੇ ਦੁਪੱਟੇ ਨਾਲ, ਪ੍ਰਿੰਟਡ ਦੁਪੱਟੇ ਨਾਲ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕਰ ਰਹੇ ਹਾਂ। ਜਦੋਂ ਇਹ ਸੂਟ ਰੈਡੀ ਹੋ ਗਿਆ, ਆਪਾਂ ਰੈਡੀ ਦੀ ਵੀ ਫੁੱਲ ਪਿਕ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਫਿਲਹਾਲ ਰੈਡੀ ਹੋ ਰਿਹਾ, ਮੈਂ ਆਖਿਆ ਚਲੋ ਦਿਖਾ ਦਿੰਦੇ ਆਪਾਂ ਤੁਹਾਨੂੰ। ਇਹ ਸੂਟ ਆਪਾਂ ਰੈਡੀ ਕਰ ਰਹੇ ਹਾਂ। ਇੱਕ ਮੇਰੀ ਭੈਣ ਆਪਣੀ ਫੈਬਰਿਕ ਦੇ ਕੇ ਗਏ ਸੀਗੇ ਆਪਾਂ ਨੂੰ, ਆਪਣੀ ਫੈਬਰਿਕ ਦੇ ਕੇ ਗਏ ਸੀ, ਆਪਾਂ ਨੇ ਉਹਨਾਂ ਦਾ ਸੂਟ ਰੈਡੀ ਕਰ ਰਹੇ ਹਾਂ, ਕਿਉਂਕਿ ਹਲੇ ਥ੍ਰੈਡ ਵਗੈਰਾ ਜਿਹੜੇ ਇਹ ਵਾਲੇ ਲੱਗੇ ਹੋਏ ਨੇ, ਸਾਰਿਆਂ ਦੀ ਪ੍ਰੋਪਰ ਇਦਾਂ ਕਟਿੰਗ ਹੋਊਗੀ। ਹਲੇ ਮਸ਼ੀਨਾਂ ਦੇ ਉੱਪਰ ਹੀ ਸੂਟ ਲੱਗੇ ਹੋਏ ਨੇਗੇ। ਇਹ ਵਾਲਾ ਸੂਟ ਮੇਰੀ ਫੈਬਰਿਕ ਆ ਜਿਹੜੀ ਮੇਰੀ ਭੈਣ ਨੇ ਆਪਣੀ ਦਿੱਤੀ ਸੀ, ਆਪਾਂ ਜਸਟ ਉਹਨਾਂ ਨੂੰ ਰੈਡੀ ਕਰਕੇ ਦੇ ਰਹੇ ਹਾਂ। ਹਾਂਜੀ ਰੁਪਿੰਦਰ ਜੀ, ਹੈਲੋ ਹੈਲੋ। ਇਹ ਵਾਲਾ ਸੂਟ ਹੈ ਜਿਹੜਾ ਆਪਾਂ ਐਕਸਟਰਾ ਰੈਡੀ ਕਰ ਰਹੇ ਹਾਂ। ਜਦੋਂ ਆਪਣਾ ਸੂਟ ਹੈ ਜਿਹੜਾ ਫੁੱਲ ਰੈਡੀ ਹੋ ਗਿਆ, ਆਪਾਂ ਤੁਹਾਡੇ ਨਾਲ ਗਰੁੱਪ 'ਚ ਵੀ ਫੋਟੋ ਪਾਵਾਂਗੇ ਤੇ ਵੀਡੀਓ ਵੀ ਅਪਲੋਡ ਕਰਾਂਗੇ। ਅਗਰ ਕੋਈ ਵਿਦਆਊਟ ਦੁਪੱਟਾ ਲੈਣਾ ਚਾਹੂਗਾ, ਵਿਦਆਊਟ ਦੁਪੱਟਾ ਵੀ ਲੈ ਸਕਦਾ, ਦੁਪੱਟੇ ਨਾਲ ਲੈਣਾ ਚਾਹੂਗਾ ਤਾਂ ਦੁਪੱਟੇ ਨਾਲ ਵੀ ਆਪਣੇ ਕੋਲੋਂ ਜਿਹੜਾ ਸੂਟ ਇਹ ਵਾਲਾ ਤੁਸੀਂ ਲੈ ਸਕਦੇ ਹੋ ਜੀ। ਇੱਕ ਇਹਦੇ ਵਿੱਚ ਜਿਹੜਾ ਆਪਾਂ ਨੇ ਸੂਟ ਰੈਡੀ ਕਰ ਰਹੇ ਹਾਂ ਬਲੈਕ ਰੰਗ ਦਾ, ਇਹਦੀ ਮੈਂ ਫੋਟੋ ਇੱਕ ਘੰਟਾ ਪਹਿਲਾਂ ਵੀ ਪਾਈ ਸੀਗੀ। ਇਹਨਾਂ ਹੀ ਸਾਰਿਆਂ ਦੇ ਵਾਲਾ, ਕਿਉਂਕਿ ਮਸ਼ੀਨ 'ਚ ਲੱਗਣ ਕਰਕੇ ਨਾ ਥ੍ਰੈਡ ਦੀ ਕਟਿੰਗ ਹੋਣ ਵਾਲੀ ਜਿਹੜੀ ਰਹਿੰਦੀ ਹੈ ਜੀ। ਜਿਹੜੀ ਆਪਣੀ ਛੋਟੀ ਮਸ਼ੀਨ ਹੈਗੀ, ਇਹਦੇ ਉੱਪਰ ਆਪਣੇ ਇਹ ਵਾਲੇ ਸੂਟ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਜਿਹੜੇ ਆਪਣੇ ਇਹ ਵਾਲੇ ਸੂਟ ਲਗਾਏ ਹੋਏ ਨੇ, ਜਿਹੜੀ ਦੂਜੀ ਮਸ਼ੀਨ ਆ ਉਹਦੇ ਉੱਤੇ ਜਿਹੜੇ ਸੂਟ ਲਗਾਏ ਹੋਏ ਨੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹੈਗੀ। ਇਹ ਜਿਹੜੇ ਗੱਗੂ ਆਹੀ ਕਲਰ ਚੱਲਦਾ ਇਹਦੇ ਉੱਪਰ, ਡੰਡਾ ਮਾਰ ਸਕਦੀ ਹੈ ਕਿ ਰੈੱਡ ਕਰਨਾ ਪਊ? ਇਹ ਚੱਲਦੀ ਹੈ ਜਿਹੜੀ ਮਸ਼ੀਨ, ਤੁਹਾਨੂੰ ਇੱਕ ਵਾਰ ਮੈਂ ਚੱਲਦੀ ਵੀ ਦਿਖਾ ਦਿੰਦੀ ਹਾਂ ਜੀ। ਇਹ ਆਪਣੀ ਮਸ਼ੀਨ ਇਸ ਤਰੀਕੇ ਨਾਲ ਇਹ ਜਿਹੜੀ ਵਰਕ ਇਸ ਤਰੀਕੇ ਦੇ ਨਾਲ ਜਿਹੜੀ ਇਹ ਵਰਕ ਕਰਦੀ ਹੈ ਜੀ। ਆਪਾਂ ਸਾਰੇ ਸੂਟ ਜਿਹੜੇ ਆਪ ਹੀ ਤਿਆਰ ਕਰਦੇ ਆ। ਇਹ ਇਸ ਤਰੀਕੇ ਨਾਲ ਚਲਾ ਕੇ ਆਪਣੀ ਮਸ਼ੀਨਾਂ ਦੇ ਉੱਪਰ ਸੂਟ ਤਿਆਰ ਕਰਵਾ ਸਕਦੇ। ਤੁਸੀਂ ਜਿਹੋ ਜਿਹਾ ਵੀ ਮਰਜ਼ੀ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇੱਕ ਮੇਰੀਆਂ ਭੈਣਾਂ ਦੀ ਹੋਰ ਸਾਨੂੰ ਇਨਕੁਆਇਰੀ ਆਉਂਦੀ ਹੁੰਦੀ ਹੈ ਵੀ ਤੁਸੀਂ ਸਿੰਗਲ ਸੂਟ ਰੈਡੀ ਕਰਦੇ ਹੋ? ਹਾਂਜੀ ਬਿਲਕੁਲ, ਅਸੀਂ ਸਿੰਗਲ ਸੂਟ ਰੈਡੀ ਕਰਦੇ ਹਾਂ, ਕਿਉਂਕਿ ਜਿਵੇਂ ਕਿ ਆਹ ਸਾਨੂੰ ਆਪਣੀ ਭੈਣ ਨੇ ਫੈਬਰਿਕ ਭੇਜਿਆ ਸੀਗਾ, ਅਸੀਂ ਉਹਨਾਂ ਦਾ ਸੂਟ ਰੈਡੀ ਕਰ ਰਹੇ ਹਾਂ। ਆਹ ਮੇਰੀ ਭੈਣ ਨੇ ਸਾਨੂੰ ਗਰੁੱਪ 'ਚ ਫੋਟੋ ਪਾਉਣ ਤੋਂ ਬਾਅਦ ਆਰਡਰ ਕੀਤਾ ਸੀ, ਉਹਨਾਂ ਦਾ ਰੈਡੀ ਕਰ ਰਹੇ ਹਾਂ। ਇਹ ਸੂਟ ਅਸੀਂ ਐਕਸਟਰਾ ਰੈਡੀ ਕਰਕੇ ਰੱਖ ਰਹੇ ਹਾਂ ਜੀ।
ਕਿਹੜੇ ਸੂਟ ਦਾ ਪ੍ਰਾਈਜ਼ ਪੁੱਛ ਰਹੇ ਹੋ ਵੀਰੇ? ਮੈਂ ਦੱਸ ਦਾਂਗੀ ਤੁਹਾਨੂੰ। ਇਹ ਸੂਟ ਆਪਾਂ ਐਕਸਟਰਾ ਤਿਆਰ ਕਰਕੇ ਰੱਖ ਰਹੇ ਹਾਂਗੇ, ਕਿਉਂਕਿ ਜੇ ਕਿਸੇ ਨੇ ਸੈੱਟ ਸੈੱਟ ਵਾਈਜ਼ ਆਪਣੇ ਤੋਂ ਪੂਰਾ ਸੈੱਟ ਕਰਵਾਉਣਾ ਹੁੰਦਾ, ਚਾਰ ਸੂਟਾਂ ਦਾ ਜਾਂ ਤਿੰਨ ਸੂਟਾਂ ਦਾ, ਆਪਾਂ ਉਹ ਵੀ ਰੈਡੀ ਕਰਦੇ ਹਾਂ। ਇਹ ਛੋਟੀ ਮਸ਼ੀਨ ਤੇ ਆਪਣੇ ਇਹ ਵਾਲੇ ਸੂਟ ਲਾਏ ਹੋਏ ਨੇ। ਮੈਂ ਤੁਹਾਨੂੰ ਦੂਜੀ ਮਸ਼ੀਨ ਉੱਪਰ ਵੀ ਜਿਹੜੇ ਸੂਟ ਲਾਏ ਹੋਏ ਨੇ ਉਹ ਵੀ ਦਿਖਾਣੀ ਹੈਗੀ। ਦੂਜੀ ਮਸ਼ੀਨ ਤੇ ਲਾਏ ਹੋਏ ਸੂਟ, ਸਾਈਡ ਤੇ ਹੋ ਭੈਣੇ, ਇੱਧਰ ਇੱਧਰ ਆ ਕੇ ਖਾ ਲਓ ਖਾਣਾ। ਜਿਹੜੇ ਆਪਣੇ ਦੂਜੀ ਮਸ਼ੀਨ ਤੇ ਸੂਟ ਲਗਾਏ ਹੋਏ ਨੇ, ਇਹ ਵਾਲੇ ਸੂਟ ਲਗਾਏ ਹੋਏ ਨੇ, ਇਹਨਾਂ ਦੇ ਸ਼ਰਟਾਂ ਆਪਾਂ ਨੇ ਕੱਲ੍ਹ ਵੀਡੀਓ ਅਪਲੋਡ ਕੀਤੀ ਸੀਗੀ। ਹਾਂ, ਇਹ ਜਿਹੜਾ ਕੋਲ ਪਿਆ ਵੀਰੇ ਪ੍ਰਿੰਟ ਸੂਟ ਨਹੀਂ ਹੈਗਾ, ਉਹ ਦੁਪੱਟਾ ਹੈਗਾ, ਉਹਦੇ ਨਾਲ ਵਰਕ ਹੋ ਰਿਹਾ ਹੈਗਾ। ਇਹ ਵਾਲੇ ਸੂਟ ਵੀ ਆਪਣੇ ਜਿਹੜੇ ਵਰਕ ਹੋ ਰਿਹਾ ਜੀ, ਇਹ ਵੀ ਤੁਹਾਨੂੰ ਮਸ਼ੀਨ ਇੱਕ ਵਾਰ ਚੱਲਦੀ ਦਿਖਾ ਦਿੰਦੇ ਆਪਾਂ। ਇਹ ਇਹ ਵਾਲੀਆਂ ਸਾਰੀਆਂ ਮਸ਼ੀਨਾਂ ਇਕੱਠੋ ਇਕੱਠੀਆਂ ਹੀ ਚੱਲਦੀਆਂ ਨੇ। ਜਿਹੜੇ ਆਪਣੇ ਇਹਦੇ ਉੱਪਰ ਸੂਟ ਵਰਕ ਕੀਤਾ ਹੈ, ਕਈ ਮੇਰੀ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਇਹ ਤੇ ਸਫਾਈ ਕਿੰਨੀ ਕੁ ਆਉਂਦੀ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਵਰਕ ਕੀਤਾ ਸੂਟ ਵੀ ਆਪਾਂ ਇਹਦੇ ਉੱਪਰ ਇੱਕ ਵਾਰ ਦਿਖਾ ਦਿੰਦੇ ਆ ਜੀ। ਇਹ ਆਪਾਂ ਜਿਹੜਾ ਸੂਟ ਆ ਇਸੇ ਮਸ਼ੀਨ ਦੇ ਉੱਪਰ ਹੀ ਵਰਕ ਕੀਤਾ ਹੋਇਆ ਹੈਗਾ, ਤੁਸੀਂ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਇਹ ਮੋਰਨੀ ਵਾਲਾ ਡਿਜ਼ਾਈਨ I think ਮੈਂ ਪਹਿਲਾਂ ਵੀ ਦਿਖਾਇਆ ਸੀਗਾ। ਇਹ ਮੋਰਨੀ ਵਾਲਾ ਡਿਜ਼ਾਈਨ ਜਿਹੜਾ ਆਪਾਂ ਨੇ ਇਸੇ ਮਸ਼ੀਨ ਦੇ ਉੱਪਰ ਹੀ ਰੈਡੀ ਕੀਤਾ ਜੀ, ਤੁਸੀਂ ਦੇਖ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲੋਂ ਵਰਕ ਆ ਜਿਹੜਾ ਕਰਵਾ ਸਕਦੇ ਆ। ਅਸੀਂ ਸਾਰਾ ਜਿਹੜਾ ਮਾਲ ਆ, ਸਟਾਕ ਆ, ਆਪ ਖੁਦ ਰੈਡੀ ਕਰਦੇ ਹਾਂ ਜੀ। ਹੈਂਡ ਵਰਕ ਦੀ ਵੀ ਵੀਡੀਓ ਜਲਦੀ ਰੈਡੀ ਹੁੰਦਿਆਂ ਦੀ ਤੁਹਾਨੂੰ ਸੂਟਾਂ ਦੀ ਆਪਾਂ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਰ ਕੋਈ ਇਹ ਮਸ਼ੀਨਾਂ ਦੇ ਰਿਗਾਰਡਿੰਗ ਕੁਝ ਵੀ ਇਨਕੁਆਇਰੀ ਹੈਗੀ, ਕੁਝ ਵੀ ਕੋਈ ਪੁੱਛਣਾ ਚਾਹੁੰਦਾ, ਕਿੰਨੇ ਦੀ ਮਸ਼ੀਨ ਆਈ ਹੈ ਜਾਂ ਕਿਵੇਂ ਤੁਸੀਂ ਵਰਕ ਕਰਦੇ ਹੋ, ਤਾਂ ਸਾਡੇ ਤੋਂ ਪੁੱਛ ਸਕਦਾ ਗਾ। ਮੈਸੇਜ ਕਰਕੇ, ਕਾਲ ਕਰਕੇ ਤੁਸੀਂ ਸਾਡੇ ਤੋਂ ਫ੍ਰੀ ਆਫ ਕਾਸਟ ਜਾਣਕਾਰੀ ਲੈ ਸਕਦੇ ਹੋ ਜੀ। Thank you.